ਸਾਡੇ ਕੋਲੋਂ ਜੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਮੰਥਲੀ ਲਾਟਰੀ, ਜੋ ਕਿ ਹਰ ਮਹੀਨੇ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ ਖੁੱਲਦਾ ਡਰਾਅ ਉਹਦਾ, ਹਰ ਮਹੀਨੇ ਖੁੱਲਦੀ ਹੈ, ਗਰੰਟਡ ਟੂ ਪਬਲਿਕ ਹੁੰਦੀ ਹੈ, ਜਨਤਾ ਦੇ ਸਾਹਮਣੇ ਉਹਦਾ ਰਿਜ਼ਲਟ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਕੱਢਿਆ ਜਾਂਦਾ ਹੈ, ਜੋ ਕਿ ਇਸ ਮਹੀਨੇ ਦਸੰਬਰ ਦੇ ਵਿੱਚ 6 ਦਸੰਬਰ ਦਿਨ ਸ਼ਨੀਵਾਰ ਨੂੰ ਡਰਾਅ ਹੋ ਕੇ ਗਿਆ। ਉਹ ਸਾਡੇ ਇਸ ਕਾਊਂਟਰ ਤੋਂ, ਰਾਜੂ ਲਾਟਰੀ ਸਟਾਲ ਸਾਦਿਕ ਤੋਂ ਹਿੱਟ ਹੋਇਆ ਪਹਿਲਾ ਇਨਾਮ 1.5 ਕਰੋੜ ਦਾ, ਜਿਸ ਦਾ ਕਿ ਨੰਬਰ ਹੈਗਾ ਸੀ ਟਿਕਟ ਦਾ ਜੀ 974640। ਨਹੀਂ, ਬੰਦਾ ਹਾਲੇ ਤੱਕ ਨਹੀਂ ਆਇਆ, ਬੰਦੇ ਦੀ ਭਾਲ ਜਾਰੀ ਹੈ ਜੀ। ਅਸੀਂ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ ਵੀ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣਾ ਆਪਣਾ ਜਿਹੜਾ ਟਿਕਟ ਆ, ਉਹ ਸਾਡੇ ਕੋਲ ਲਿਆ ਕੇ ਚੈੱਕ ਕਰਵਾ ਲਓ ਤੇ ਆਪਦਾ 1.5 ਕਰੋੜ ਰੁਪਏ ਲੈ ਜਾਓ। ਹਾਲੇ ਤੱਕ ਸਾਨੂੰ ਬੰਦੇ ਦਾ ਪਤਾ ਨਹੀਂ ਲੱਗ ਸਕਿਆ ਵੀ 1.5 ਕਰੋੜ ਕਿਹਨੂੰ ਲੱਗਿਆ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਭਾਲ ਕਰ ਰਹੇ ਹਾਂ, ਜਾਰੀ ਹੈ ਭਾਲ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਭਰਾਵਾਂ ਨੂੰ ਕਿ ਜਿੰਨੇ ਵੀ ਭਰਾਵਾਂ ਨੇ ਮੇਰੇ ਕੋਲ ਟਿਕਟ ਖਰੀਦੀ ਸੀ, ਉਹ ਟਿਕਟ ਲਿਆਉਣ, ਆਪਦੀ ਚੈੱਕ ਕਰਵਾਉਣ ਤੇ ਆਪਦਾ ਜਿਹਦਾ ਬਣਦਾ ਇਨਾਮ ਆ, ਟਿਕਟ ਦਾ ਜਿਹੜਾ ਨੰਬਰ ਹੈ 974640, ਜਿਸ ਭਰਾ ਕੋਲ ਹੈਗੀ ਆ, ਟਿਕਟ ਲੈ ਆਵੇ ਤੇ ਆਪਦੀ ਟਿਕਟ ਜਿਹੜੀ ਕਲੇਮ ਕਰਵਾਵੇ ਤੇ ਸਰਕਾਰ ਤੋਂ ਆਪਦਾ ਇਨਾਮ ਜਿਹੜਾ ਪ੍ਰਾਪਤ ਕਰ ਲਵੇ। ਡਿਟੇਲ ਨੋਟ ਹੁੰਦੀ ਹੈ ਜੀ। ਪਹਿਲੇ ਅਸੀਂ 99% ਟਿਕਟ ਅਸੀਂ ਨੋਟ ਕਰਦੇ ਹਾਂ, ਮੋਬਾਈਲ ਨੰਬਰ ਵੀ ਨੋਟ ਕਰਦੇ ਹਾਂ, ਨਾਮ ਪਲੱਸ ਅਸੀਂ ਪਿੰਡ ਸ਼ਹਿਰ ਵੀ ਨੋਟ ਕਰਦੇ ਹਾਂ। ਕਈ ਵਾਰ ਕੀ ਹੁੰਦਾ ਹੈ ਕਿ ਕਈ ਸੱਜਣ ਆਉਂਦੇ ਆ ਜੀ, ਵੀਰੇ ਮੇਰੀ ਬੱਸ ਨਿਕਲਦੀ ਆ, ਮੇਰੀ ਟ੍ਰੇਨ ਨਿਕਲਦੀ ਆ, ਆਹ ਪੈਸੇ ਫੜ, ਟਿਕਟ ਦੇ ਦੇ, ਮੈਂ ਆਪੇ ਚੈੱਕ ਕਰ ਲੂੰਗਾ ਜਾਂ ਮੈਂ ਆਪੇ ਆ ਕੇ ਤੇਰੇ ਤੋਂ ਚੈੱਕ ਕਰਵਾ ਲੂੰਗਾ। ਉਹ ਇਸ ਤਰ੍ਹਾਂ ਕਈ ਵਾਰੀ ਇਵੇਂ ਦਾ ਕੇਸ ਆ ਜਾਂਦਾ ਹੈ। ਇਹ ਵੀ ਬਿਲਕੁਲ ਇਦਾਂ ਹੀ ਹੋਇਆ ਜੀ। ਅਸੀਂ ਲਗਭਗ 1000 ਪਲੱਸ ਟਿਕਟ ਸੇਲ ਕੀਤੀ ਸੀ।
ਹੋਰ ਵੀ ਕੋਈ ਉਹਦੇ ਚੋਂ ਨਾਮ ਨਿਕਲਿਆ ਫਿਲਹਾਲ ਕੋਈ?
ਹੋਰ ਉਸ ਦੇ ਵਿੱਚ ਸਾਡੇ ਕੋਲ ਪਹਿਲਾ ਇਨਾਮ 1.5 ਕਰੋੜ ਦਾ ਤਾਂ ਲੱਗਿਆ ਹੀ ਹੈ ਜੀ। ਉਸ ਤੋਂ ਬਾਅਦ ਛੋਟੇ ਇਨਾਮ 9000, 8000, 5000, ਇਸ ਤਰ੍ਹਾਂ ਉਹ ਵੀ ਲੱਗੇ ਆ। ਉਹ 200 ਰੁਪਏ ਦੀ ਟਿਕਟ ਸੀ।
200 ਚ 1.5 ਕਰੋੜ ਦਾ ਮਾਲਕ।
1.5 ਕਰੋੜ ਦਾ ਮਾਲਕ ਬਣ ਗਿਆ ਜੀ, ਬਿਲਕੁਲ।